ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਆਪਾਂ ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਭਖੜਾਣਾ ਦੇ ਵਿੱਚ ਖੜੇ ਆ। ਇੱਥੇ ਤੁਸੀਂ ਦੇਖ ਸਕਦੇ ਹੋ ਜਿਹੜੀ ਜ਼ਮੀਨ ਆ, ਮਿੱਟੀ ਆ, ਬੁਰਾ ਹਾਲ ਆ, ਕਿਉਂਕਿ ਪਾਣੀ ਬਹੁਤ ਲੰਮਾ ਸਮਾਂ ਇੱਥੇ ਚੱਲਿਆ। ਤਿੰਨ ਟਰੈਕਟਰ ਅੱਜ ਆਪਣੇ ਇਸ ਪਿੰਡ ਦੇ ਵਿੱਚ ਚੱਲ ਰਹੇ ਨੇ। ਕੁਬੋਟਾ ਚੱਲ ਰਿਹਾ, ਅੱਠ ਸੌ ਪਚਵੰਜਾ ਚੱਲ ਰਿਹਾ, ਇੱਕ ਉਧਰ ਸੋਨਾਲੀਕਾ ਚੱਲ ਰਿਹਾ ਜੋ ਕੋਠੇ ਦੇ ਉੱਤੇ ਆ। ਤੇ ਇਹਨਾਂ ਦੇ ਜਿਹੜੇ ਹਾਲਾਤ ਨੇ ਉਹ ਬੜੇ ਨਾਜ਼ੁਕ ਨੇ। ਕੱਲੇ ਕੱਲੇ ਖੇਤ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਪਿੰਡ ਪਿੰਡ ਜਾ ਕੇ ਆਪ ਬਿਜਾਈ ਕਰ ਰਹੀ ਆ। ਇਹਨਾਂ ਨੂੰ ਅਸੀਂ ਤੇਲ ਪਾ ਰਹੇ ਆ, ਟਰੈਕਟਰ ਆਪਣੇ ਲਾਏ ਹੋਏ ਨੇ ਸੇਵਾ ਤੇ, ਤੇਲ ਦੀ ਸੇਵਾ, ਬੀਜ ਦੀ ਸੇਵਾ ਤੇ ਖਾਦ ਦੀ ਸੇਵਾ ਕਰ ਰਹੇ ਆ। ਮੇਰੀ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਪੁਰਾਣਾ ਵਾਲਾ ਦੇ ਵਿੱਚ ਖੜੇ ਆ। ਇੱਥੇ ਦੇ ਸਾਡੇ ਕਿਸਾਨ ਨੇ ਲੱਡੂ ਪ੍ਰਧਾਨ ਜੀ, ਤੇ ਸਾਰਾ ਏਰੀਆ ਦੇ ਵਿੱਚ ਇਹਨਾਂ ਨੂੰ ਲੱਡੂ ਪ੍ਰਧਾਨ ਜੀ ਕਿਹਾ ਜਾਂਦਾ। ਤੇ ਇਹਨਾਂ ਦੀ ਜਿਹੜੀ ਖੇਤ ਆ, ਤੁਸੀਂ ਆਲੇ ਦੁਆਲੇ ਦੇਖ ਸਕਦੇ ਹੋ ਕਿੰਨਾ ਕਿੰਨਾ ਤਿੰਨ ਤਿੰਨ ਚਾਰ ਚਾਰ ਫੁੱਟ ਰੇਤਾ ਚੜ ਗਿਆ ਸੀ। ਤੇ ਆਪਣੇ ਤੁਹਾਡੇ ਸੰਗਤ ਨੇ ਜਿਹੜੀ ਸੇਵਾ ਭੇਜੀ ਸੀ, ਉਹਦੇ ਨਾਲ ਇਹ ਰੇਤਾ ਬਾਹਰ ਕੱਢ ਕੇ ਤੀਹ ਪੈਂਤੀ ਟਰੈਕਟਰ ਲਾ ਕੇ ਤੇ ਅੱਜ ਇਹਨਾਂ ਦੇ ਕਣਕ ਦੀ ਬਿਜਾਈ ਹੋ ਚੁੱਕੀ ਆ। ਭਰਾਵੋ, ਤੁਹਾਡੇ ਜਿਹੜੇ ਉਪਰਾਲੇ ਨੇ ਉਹਨਾਂ ਨੇ ਮੁੜ ਵਸੇਵੇ ਵਾਲਾ ਕੰਮ ਹੋਇਆ। ਜਿਸ ਤਰ੍ਹਾਂ ਪਾਕਿਸਤਾਨ ਦੇ ਜਾਂ ਭਾਰਤ ਦੀ ਜਦੋਂ ਆਜ਼ਾਦੀ ਦੀ ਗੱਲ ਹੋਈ, ਉਦੋਂ ਲੋਕ ਉੱਜੜ ਗਏ ਸੀ, ਇਹ ਦੁਬਾਰਾ ਵਸਾਉਣ ਵਾਲੀ ਗੱਲ ਆ। ਅਜੇ ਵੀ ਇੱਥੇ ਬਹੁਤ ਜ਼ਿਆਦਾ ਲੋੜ ਆ ਸੇਵਾ ਦੀ। ਇਹ ਤਕਰੀਬਨ ਪੰਜ ਏਕੜ ਛੇ ਏਕੜ ਦੇ ਕਰੀਬ ਇੱਥੇ ਕਣਕ ਦੀ ਬਿਜਾਈ ਹੋ ਚੁੱਕੀ ਆ। ਇਹ ਇੱਥੇ ਜਿਹੜੀ ਬਿਜਲੀ ਦੀਆਂ ਤਾਰਾਂ ਨੇ ਸਾਰਾ ਕੁਝ ਟੁੱਟ ਚੁੱਕਿਆ ਆ। ਖੰਭੇ ਤੁਸੀਂ ਦੇਖ ਲਓ ਬਿਲਕੁਲ ਟੁੱਟੇ ਹੋਏ ਨੇ, ਕੋਈ ਲਾਈਨਾਂ ਦਾ ਇੱਥੇ ਕੋਈ ਬਿਜਲੀ ਦਾ ਸੰਪਰਕ ਨਹੀਂ ਹੈਗਾ ਹਜੇ। ਤੇ ਸਾਡੀ ਬੇਨਤੀ ਇਹ ਆ, ਕਣਕ ਦੀ ਬਿਜਾਈ ਤੋਂ ਬਾਅਦ ਫੇਰ ਆ ਜਿਹੜਾ ਰੇਤ ਪਿਆ ਇਹ ਵੀ ਆਪਾਂ ਦੁਬਾਰਾ ਜੇ ਇੱਥੋਂ ਖੇਤਾਂ ਦੇ ਵਿੱਚੋਂ ਕੱਢਣਾ। ਜੋ ਪਹਿਲਾਂ ਲਗਾਤਾਰ ਡੇਢ ਮਹੀਨਾ ਗੁਰਿੰਦਰ ਪੱਖੋਵਾਲ ਨੇ ਸੇਵਾ ਕੀਤੀ ਹੈ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਆਪਣੇ ਆਗੂ ਆ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਇੱਥੇ ਡੇਢ ਮਹੀਨਾ ਸੇਵਾ ਚੱਲੀ ਆ। ਡੱਲੇਵਾਲ ਸਾਹਿਬ ਵੀ ਇੱਥੇ ਹਾਜ਼ਰ ਰਹੇ ਨੇ ਤੇ ਬਹੁਤ ਜ਼ਮੀਨਾਂ ਪੱਧਰ ਹੋ ਚੁੱਕੀਆਂ ਨੇ, ਪਰੰਤੂ ਬਹੁਤ ਜ਼ਮੀਨਾਂ ਅਜੇ ਵੀ ਇਦਾਂ ਹੀ ਪਈਆਂ ਨੇ ਕਿ ਕਰੋੜਾਂ ਰੁਪਏ ਦਾ ਖਰਚਾ ਹੋਣਾ ਇਹਨਾਂ ਕਿਸਾਨਾਂ ਦਾ। ਬੇਨਤੀ ਇਹ ਆ ਕਿ ਇੱਥੇ ਸੇਵਾਵਾਂ ਚੱਲਦੀਆਂ ਨੇ, ਤੁਸੀਂ ਆਪ ਆਪਣੇ ਹੱਥੀਂ ਆ ਕੇ ਪਿੰਡਾਂ ਦੇ ਵਿੱਚੋਂ ਟਰੈਕਟਰ ਲੈ ਕੇ ਆਓ, ਆਪ ਇਹਨਾਂ ਦੀ ਸੇਵਾ ਇੱਥੇ ਕਰਕੇ ਜਾਓ, ਕਿਉਂਕਿ ਕੋਈ ਇੰਨਾ ਸਮਾਂ ਆਪਾਂ ਸਾਰੇ ਆਪ ਕਿਰਤ ਕਰਨ ਵਾਲੇ ਬੰਦੇ ਆ। ਇੱਥੇ ਆ ਕੇ ਤੁਸੀਂ ਸੇਵਾ ਕਰੋ ਤੇ ਇਹਨਾਂ ਦੇ ਖੇਤ ਆਪਾਂ ਪੱਧਰੇ ਕਰੀਏ ਤਾਂ ਜੋ ਇਹਨਾਂ ਦੇ ਜਿਹੜੀਆਂ ਜ਼ਮੀਨਾਂ ਨੇ ਉਹ ਆਬਾਦ ਹੋ ਸਕਣ। ਜਿੰਨਾ ਕਿ ਤੁਸੀਂ ਸਾਨੂੰ ਸਮਾਨ ਭੇਜਦੇ ਆ, ਕਣਕ, ਬੀਜ, ਡੀਜ਼ਲ ਜੋ ਭੇਜਿਆ, ਉਹਦੇ ਨਾਲ ਅਸੀਂ ਬਿਜਾਈ ਕਰਦੇ ਆ। ਤੇ ਇੱਥੇ ਧਰਮਕੋਟ ਦੇ ਵਾਸੀ ਨੇ ਤੇ ਇੱਥੇ ਇਹਨਾਂ ਦੀ ਹਾਂਜੀ, ਅੱਜ ਬਿਜਾਈ ਕੀਤੀ ਹੈ ਇਹਨਾਂ ਨੇ, ਸਵੇਰੇ ਬੀਜ ਲੈ ਕੇ ਆਏ ਸੀਗੇ ਆਪਣੇ ਕੋਲੋਂ।
ਅੱਜ ਹੀ ਸਵੇਰ ਦੀ ਬਿਜਾਈ ਹੋਈ ਹੈ। ਬਿਜਾਈ ਅੱਜ ਹੀ ਕੀਤੀ। ਰਾਤੀ ਲੈ ਕੇ ਆਏ, ਬੀਜ ਲੈ ਕੇ ਆਏ।
ਤੇ ਧੰਨਵਾਦ ਸਾਰੀਆਂ ਸੰਗਤਾਂ ਦਾ ਜੋ ਤੁਸੀਂ ਉਪਰਾਲੇ ਕੀਤੇ ਨੇ ਪਿੰਡਾਂ ਦੇ ਵਿੱਚੋਂ, ਉਹ ਸਾਰਾ ਕੁਝ ਗਰਾਊਂਡ ਤੇ ਵਰਕ ਹੋ ਰਿਹਾ। ਆਲਾ ਦੁਆਲਾ ਤੁਸੀਂ ਦੇਖ ਲਓ, ਦੂਰ ਦਰਾਡੇ ਤੱਕ ਕੁਝ ਵੀ ਨਹੀਂ ਇੱਥੇ ਨਜ਼ਰ ਆਉਣਾ। ਤੇ ਮੋਟਰਾਂ ਤੇ ਦਰਖਤ ਸੀ, ਸਾਰੇ ਪਾਣੀ ਨੇ ਦਰਖਤ ਪੱਟਤੇ ਨੇ, ਮੋਟਰਾਂ ਦੀ ਕੋਈ ਨਿਸ਼ਾਨੀ ਨਹੀਂ, ਕੋਈ ਖੰਭੇ ਨਹੀਂ ਰਹੇ, ਕੋਈ ਰਸਤੇ ਨਹੀਂ ਰਹੇ, ਬਿਲਕੁਲ ਤਹਿਸ ਨਹਿਸ ਹੋਇਆ ਪਿਆ, ਬਹੁਤ ਜ਼ਿਆਦਾ ਬੁਰਾ ਹਾਲ ਆ। ਤੇ ਇਹਨਾਂ ਦੀ ਅੱਗੇ ਆ ਕੇ ਆਪਾਂ ਹੋਰ ਮਦਦ ਕਰੀਏ। ਧੰਨਵਾਦ ਜੋ ਹੁਣ ਤੱਕ ਤੁਸੀਂ ਮਦਦ ਕੀਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।